ਬਾਈ ਅੱਜ ਵੀ ਦੇਖ ਸਕਦੇ ਹੋ ਤੁਸੀਂ, ਆਹ ਜਿਹੜਾ ਆਪਣੇ ਆਹ ਦਿਖਦਾ ਮੀਟਰ, ਅੱਜ ਵੀ ਹਜੇ ਵੀ ਇੱਧਰ ਚੱਲਦੇ ਨੇ, ਦੇਖ ਲਓ ਜੀ। ਇਲੈਕਟ੍ਰੋਨਿਕ ਵੀ ਵਿੱਚੇ ਲੱਗੇ ਹੋਏ ਆ, ਦੂਜੇ ਵੀ ਵਿੱਚੇ ਲੱਗੇ ਹੋਏ ਆ, ਹਨਾ। ਤੇ ਆਹ ਜਿਹੜੇ ਕਨੈਕਸ਼ਨ ਨੇ ਜੀ, ਇਹ ਜਿਹੜੇ ਤੁਸੀਂ ਦੇਖਦੇ ਆ, ਇਹ ਪਾਣੀ ਦੇ ਕਨੈਕਸ਼ਨ ਨੇ ਇਹ। ਆਹ ਮੀਟਰ ਲੱਗੇ ਹੋਏ ਇਹਨਾਂ ਦੇ, ਆਹ ਦੇਖੋ। ਤੇ ਮਹੀਨੇ ਦਾ ਐਵਰੇਜ ਜਿਹੜਾ ਰੈਂਟ ਇਹਦਾ 1050 ਕੁ ਰੁਪਏ ਪਾਣੀ ਦਾ ਆਉਂਦਾ। ਇਹ ਹੈਗਾ ਕੋਲੰਬੋ ਦੇ ਵਿੱਚ।
ਅਸੀਂ ਬੱਸ ਦਾ ਵੇਟ ਕਰ ਰਹੇ ਹਾਂ ਜੀ ਤੇ ਇੱਧਰ ਸਰਦਾਰ ਜੀ ਸੋ ਰਹੇ ਨੇ। ਕੋਈ ਪਰਵਾਹ ਨਹੀਂ, ਬੱਸ ਆ ਜੇ ਕਦ ਆ ਜੇ। ਆਹ ਦੇਖੋ।
ਤੇ ਬਾਈ ਆਪਾਂ, ਮੇਰੀ ਵੈਸੇ ਹੀ ਨਿਗਾਹ ਜਿਹੀ ਪੈ ਗਈ ਤੇ ਆਹ ਸਾਡੇ ਪਿੱਛੇ ਦੇਖ ਸਕਦੇ ਹੋ ਤੁਸੀਂ, ਗੱਡੀਆਂ ਖੜ੍ਹੀਆਂ ਨੇ ਜੀ। ਆਹ ਮਤਲਬ ਓਲਡ ਮਾਡਲ ਨੇ ਜੀ, ਸ਼ੀਸ਼ਿਆਂ ਦੇ ਅੰਦਰ ਜੜੀਆਂ ਹੋਈਆਂ ਨੇ ਗੱਡੀਆਂ ਜੀ ਇਹ, ਤੇ ਸ਼ੀਸ਼ੇ ਹੀ ਲੱਗਦੇ ਨੇ ਐਨ ਪੂਰੇ। ਦੇਖੋ ਜੀ ਗੱਡੀ, ਗੱਡੀ ਕਾਹਦੀ ਆ ਬਾਈ ਜੀ? ਅੱਗ ਆ, ਅੱਗ ਨਿਰੀ ਸਿਰਾ। ਤੇ ਆਹ ਦੇਖ ਸਕਦੇ ਆ, ਇਹ ਹੈਗੀ ਆ MG, ਇਹ ਹੈਗੀ ਆ MG ਦੀ, ਠੀਕ ਹੈ ਜੀ। ਤੇ ਆਹ ਵਾਲੀ ਦੇਖ ਸਕਦੇ ਹੋ ਤੁਸੀਂ। ਤੇ ਆਹ ਤਾਂ ਬਾਹਲੀ ਓ ਪੁਰਾਣੀ ਹੈ ਜੀ ਇਹ। ਇਹ ਤਾਂ ਅੰਗਰੇਜ਼ਾਂ ਦੇ ਟਾਈਮ ਦੀ, ਸਾਰੇ ਵੈਸੇ ਅੰਗਰੇਜ਼ਾਂ ਦੇ ਟਾਈਮ ਦੀਆਂ ਸਾਰੀਆਂ ਇਹ। ਤੇ ਆਹ ਸਲਾਂਸਰ ਦੇਖ ਸਕਦੇ ਹੋ, ਉਹ ਕਿਹੜੀ ਸਾਈਡ ਲੱਗਿਆ ਹੋਇਆ, ਉਹਦਾ ਸਲਾਂਸਰ ਲੱਗਿਆ ਹੋਇਆ ਨਾ ਜੀ। ਤੇ ਸਟਿੱਪਣੀ ਪਿੱਛੇ ਲੱਗੀ ਹੋਈ ਆ ਉਹਦੇ। ਤੇ ਆਹ ਹੈਂਡਲ ਮੂਹਰੇ ਘੁਮਾ ਕੇ ਇਹ ਇਦਾਂ ਸਟਾਰਟ ਹੁੰਦੀ ਹੈ, ਇਹ ਘੁਮਾ ਕੇ। ਅੱਜ ਆਪਾਂ ਖੜ੍ਹੇ ਹਾਂ ਬੱਸ ਸਟੈਂਡ ਦੇ ਉੱਪਰ ਤੇ ਇੱਥੇ ਦੋ ਘੜੀ ਆਪਾਂ ਫੋਨ ਤੇ ਗੱਲਾਂ ਕਰ ਰਹੇ ਸੀਗੇ ਤੇ ਆਪਣਾ ਦੋਸਤ ਮਿੱਤਰ ਆ ਗਿਆ ਸੀ। ਇਹ ਫੇਸਬੁੱਕ ਤੇ ਇਹਨਾਂ ਨੇ ਆਪਣੀ ਵੀਡੀਓ ਦੇਖੀ ਤੇ ਵੀਡੀਓ ਦੇਖੀ ਤੇ ਆਪਾਂ ਨੂੰ ਬੁਲਾਇਆ ਇਹਨਾਂ ਨੇ, ਹਨਾ, ਵੀ ਸਰਦਾਰ ਜੀ ਤੁਸੀਂ ਇਦਾਂ ਇਦਾਂ ਕਰਕੇ, ਹਨਾ। ਮੈਂ ਕਿਹਾ ਹਾਂ ਜੀ। ਤੇ ਜਦੇ ਸਾਡੇ ਕੋਲ 10-15 ਮਿੰਟ ਤੇ ਸਾਡੇ ਨਾਲ ਖੜ੍ਹੇ ਆ ਤੇ ਇਹਨਾਂ ਨੇ ਹੈਲਪ ਕਰੀ ਹੈ ਤੇ ਉਹ ਬੱਸ ਸਾਨੂੰ ਮਤਲਬ ਬੱਸ ਲੈ ਕੇ ਜਾਊਗੀ ਅਗਲੇ ਸਾਡੇ ਦੋਸਤ ਕੋਲ। ਤੇ ਟਾਈਮ ਹੋ ਰਿਹਾ ਇਸ ਟਾਈਮ 9 ਕੁ ਵੱਜ ਰਹੇ ਆ ਤੇ 10:30 ਵਜੇ ਅਸੀਂ ਉੱਥੇ ਪਹੁੰਚ ਜਾਵਾਂਗੇ, ਕੋਈ ਚੱਕਰ ਨਹੀਂ, ਠੀਕ ਹੈ ਨਾ ਜੀ। ਖੁਸ਼ੀਆਂ ਵੰਡੋ ਬਸ। ਟਰੈਵਲਿੰਗ ਦਾ ਮਤਲਬ ਇਹੀ ਹੁੰਦਾ ਹੈ ਕਿ ਝੁੱਕ ਕੇ ਰਹਿਣਾ ਤੇ ਪਿਆਰ ਨਾਲ ਰਹਿਣਾ। ਪਿਆਰ ਨਾਲ ਰਹੋ ਜੀ, ਤੁਹਾਨੂੰ ਖੁਸ਼ੀਆਂ ਮਿਲਦੀਆਂ ਰਹਿੰਦੀਆਂ। ਬਾਏ। ਆਹ ਗੱਪ ਰੱਖੇ ਹੋਏ ਆ ਜੀ ਹੱਥ ਧੋਣ ਵਾਸਤੇ ਤੇ ਆਹ ਜੈਕ ਫਰੂਟ ਹੈ ਜੀ, ਇਹ ਛੋਟਾ ਜੈਕ ਫਰੂਟ ਹੈ, ਮਤਲਬ ਬੇਬੀ ਜੈਕ ਫਰੂਟ, ਤੇ ਇਹ ਹੈਗਾ ਪੱਕਿਆ ਹੋਇਆ ਜ਼ਿਆਦਾ, ਮਤਲਬ ਵੱਡਾ ਜੈਕ ਫਰੂਟ। ਤੇ ਇੱਧਰ ਮੈਡਮ ਕੋਲ ਵੀ ਪਾਣੀ ਰੱਖਿਆ ਹੱਥ ਧੋਣ ਤੇ ਇਹ ਹੈਗਾ ਸਾਂਬਰ ਤੇ ਆਹ ਚਾਵਲ ਹੋ ਗਏ ਤੇ ਆਹ ਦਾਲ ਹੋ ਗਈ ਜੀ, ਠੀਕ ਹੈ ਜੀ। ਲੱਗ ਗਿਆ ਟੇਬਲ ਖਾਣ ਪੀਣ ਦਾ ਤੇ ਆਪਾਂ ਹੁਣ ਖਾਂਦੇ ਪੀਂਦੇ ਹਾਂ। ਰਾਤੀ ਪਹੁੰਚ ਗਏ ਸੀ ਅਸੀਂ।
Good morning, my dear friends. Today I got two new friends. They are from India. He is Mr. Lali and he is Antu. And I welcome both of you.
Yes.
Yesterday night I met them, Nuwan and Sugat Pathirana, our famous cyclist. They are friends. When Sugat went to India, I think you helped them. And yes, now I am very happy that both of you have come here. Then what about the experience so far you had?
Yes, yes. When will come 5 March? 5 March come to Sri Lanka. No one day
we feel
we feel we are another country.
travel in
Yes, just like feel India. Just like feel India. People, all people very nice, carefully and love.
Lovable.
Yes. And
every house give a warm hospitality.
Yes, 22, 23 day complete today. No hotel, homestay, no hotel, no homestay.
hotel,
Just we take the tent night stay and many friends' house like Jaffna, CJ home, many friends, many, many friends. And you also, RMCG, yesterday night you come to Yes, Wariyapolam, and stay your home.
Wariyapola.
And thank you so much. Breakfast and I think love is God. Nature is God. Nothing more. And I will just last I'm say we should help each other. ਤੇ ਰਾਤੀ ਅਸੀਂ ਪਹੁੰਚ ਗਏ ਸੀਗੇ।
RMC
ਹਾਂ, RMC ਰਤਨਾਇਕ ਜੀ ਹੈ, ਆਪਣੇ ਫਰੈਂਡ ਨੇ ਜੀ ਇਹ, ਤੇ ਇਹਨਾਂ ਦੇ ਬੇਟੇ ਨੇ ਜੀ ਇਹ।
Jamath, Samila Jamath.
Yes, yes. ਤੇ ਇਹ ਰਾਤ ਸਾਨੂੰ ਪਿਕ ਕਰਕੇ ਲੈ ਕੇ ਆਏ ਸੀ ਆਹ ਗੱਡੀ ਦੇ ਵਿੱਚ, ਸੁਪਰ ਸਲੂਨ। ਇਹ 20 ਸਾਲ ਪੁਰਾਣੀ ਗੱਡੀ ਹੈ ਜੀ, ਤੇ ਇਹਦੀ ਗੱਡੀ ਦੀ ਜਿਹੜੀ ਚਲਾਈ ਹੈ ਬਹੁਤ ਜ਼ਬਰਦਸਤ ਹੈ, ਮਤਲਬ ਸਸਪੈਂਸ਼ਨ ਬਹੁਤ ਵਧੀਆ ਇਹਦੀ। ਤੇ ਇਹ ਜਿੰਨੇ ਬੰਦੇ ਦੇਖਣ ਨੂੰ ਮਤਲਬ ਲੱਗ ਰਹੇ ਨੇ, ਇਹ 60 ਆ, 61 ਈਅਰ ਓਲਡ ਨੇ, ਬਟ ਲੱਗਦੇ ਨਹੀਂ ਹੈਗੇ ਦੇਖਣ ਨੂੰ ਵੀ ਇਹ 61 ਈਅਰ ਓਲਡ ਹੈਗੇ ਨੇ। ਸੋ ਇੱਥੇ ਦਾ ਜਿਹੜਾ ਖਾਣ ਪੀਣ ਹੈ, ਐਨਵਾਇਰਮੈਂਟ ਹੈ, ਬਹੁਤ ਜ਼ਿਆਦਾ ਵਧੀਆ ਹੈ, ਤੇ ਜਿਹਦੇ ਕਰਕੇ ਜਿਹੜੇ ਇੱਥੇ ਮਤਲਬ ਲੋਕੀ ਰਹਿੰਦੇ ਨੇ ਸਾਰੇ, ਉਹਨਾਂ ਦੀ ਜਿਹੜੀ ਉਮਰ ਹੈ ਉਹ ਉਮਰ ਤੋਂ ਛੋਟੇ ਹੀ ਦਿਖਦੇ ਨੇ, ਚਾਹੇ ਉਹ 73 ਹੈ, ਚਾਹੇ 76 ਹੈ, ਚਾਹੇ 80 ਹੈ, ਉਹ ਉਮਰ ਤੋਂ ਛੋਟੇ ਹੀ ਦਿਖਦੇ ਨੇ। ਸਿਰਫ ਰੀਜ਼ਨ ਕੀ ਹੈ? ਐਨਵਾਇਰਮੈਂਟ। ਤੇ ਮੈਂ ਤੁਹਾਨੂੰ ਦਿਖਾਨਾ ਜੀ, ਇਹ ਇਹਨਾਂ ਦਾ ਹੋਮ, ਇਹਨਾਂ ਦਾ ਘਰ ਹੈ ਜੀ ਇਹ।
ਤੇ ਵਾਈਫ ਇਹਨਾਂ ਦੀ ਜਾ ਚੁੱਕੇ ਆ ਇੱਕ ਆਪਣਾ, ਹਾਂ, ਫਿਊਨਰਲ ਤੇ ਗਏ ਨੇ। ਸਵੇਰੇ ਸਵੇਰੇ 6 ਕੁ ਵਜੇ ਚਲੇ ਗਏ ਉਹ। ਸਾਡੇ ਲਈ ਬ੍ਰੇਕਫਾਸਟ ਵਗੈਰਾ ਸਾਰਾ ਤਿਆਰ ਕਰਕੇ ਉਹ ਚਲੇ ਗਏ, ਠੀਕ ਹੈ ਜੀ। ਤੇ ਗੱਡੀ ਦੀ ਮੈਂ ਬਾਰ-ਬਾਰ ਤਾਰੀਫ ਕਰੀ ਜਾਂਦਾ, ਅਸੀਂ ਇਹਦੇ ਵਿੱਚ ਘੱਟੋ ਘੱਟ 15-16 ਕਿਲੋਮੀਟਰ ਰਾਤੀ ਚੱਲ ਕੇ ਆਏ ਹਾਂ। ਤੇ ਸਸਪੈਂਸ਼ਨ ਇਹਦੀ ਬੜੀ ਜ਼ਬਰਦਸਤ ਹੈ, ਚਲਾਈ ਬਹੁਤ ਵਧੀਆ ਤੇ ਆਟੋਮੈਟਿਕ ਹੈ ਜੀ ਇਹ। ਆ ਲਓ ਜੀ, ਇਹ ਹੈਗੇ ਨੇ ਜੀ ਰਿਟਾਇਰ। ਆਇਆ ਮਹਿੰਦਰ, come, come.
This is my carbon bicycle.
Yes.
Yesterday I had 105 kilometers.
Okay.
Oh.
Great. And this one?
This one also is standard bicycle, Lumala type.
Oh, Lumala.
My son, my all the sons using for the school race.
Win.
House meet race.
Yes, yes, yes.
They have won 14 bicycles.
Oh, great.
First, second, third, the school offer bicycles.
Okay.
Then my elder son, second son and third son. Both win one first, second, third.
Oh.
Collected many bicycles.
Great, great.
1 year three, then 5 years, 15 bicycles.
Great.
Already 14 bicycles we have got.
Great.
This one bicycle last year gift.
Oh, last year gift.
My younger son got.
Young son. Okay, okay.
Now only my younger son is schooling. Other son not schooling.
Oh, yes, yes, yes. ਤੇ ਆਹ ਐਕਟਿਵਾ ਖੜ੍ਹੀ ਹੈ ਜੀ।
It's a
yes. ਤੇ ਆਓ ਜੀ, ਤੁਹਾਨੂੰ ਇੱਕ ਹੋਰ ਸਾਈਕਲ ਦਿਖਾਉਂਦੇ ਹਾਂ ਆਪਾਂ। ਤੇ ਸ਼੍ਰੀਲੰਕਨ ਲੋਕ ਜ਼ਿਆਦਾਤਰ ਜੀ ਸਾਈਕਲਿਸਟ ਨੇ ਜੀ, ਸਾਰੇ ਸਾਈਕਲਿਸਟ ਨੇ ਜੀ, ਵਧੀਆ ਸਾਈਕਲ ਚਲਾਉਂਦੇ ਨੇ ਜੀ ਤੇ ਫਿੱਟ ਰਹਿੰਦੇ ਨੇ ਜੀ ਸਾਰੇ। ਆਹ ਦੇਖ ਸਕਦੇ ਜੀ ਤੁਸੀਂ, ਬਕਾਇਦਾ ਪੂਰਾ ਪ੍ਰੋਪਰ ਸਟੈਂਡ ਬਣਾਇਆ ਹੋਇਆ ਇਹ।
Merida. Merida.
ਹਾਂ, ਮੈਰੀਡਾ, ਮੈਰੀਡਾ ਕੰਪਨੀ ਦਾ ਸਾਈਕਲ ਹੈ ਜੀ, ਦੇਖ ਸਕਦੇ ਆ ਇਹ। ਇਹ racing cycle.
Yeah, yeah, yeah.
Yes.
There's a stand I made like this. Then I can wipe the wheel.
Oh.
Oil. That's why I put like
Yes, this is a very, very good stand for cycle. Yes, sir.
Like this. I can check the wheels, oil, clean and keep.
Yes, yes, yes. Very good, very good. ਤੇ ਦੇਖ ਸਕਦੇ ਹੋ ਜੀ, ਘਰ ਬਹੁਤ ਸੋਹਣਾ ਤੇ ਨੀਚੇ ਨੀਚੇ ਬਣਿਆ ਹੋਇਆ ਹੈ। ਇੱਥੇ ਡਬਲ ਸਟੋਰੀ ਘਰ ਨਹੀਂ ਬਣਦੇ ਹੈਗੇ, ਬਣਦੇ ਨੇ ਉਹ ਮਤਲਬ ਸ਼ਹਿਰ ਦੇ ਵਿੱਚ, ਕੋਲੰਬੋ ਦੇ ਵਿੱਚ ਬਣਦੇ
We cultivate betel and export. Pakistan.
Oh.
You can just show. Betel.
Just
Betel. Offer people.
Black pepper.
Yeah, yeah.
Black pepper, yes.
No, no, not pepper. Not pepper.
Oh.
Betel. Betel.
ਤੇ ਜਿਹੜੇ ਇਹ ਨਾਰੀਅਲ ਸਾਰੇ ਲੱਗੇ ਹੋਏ ਨੇ ਜੀ, ਦੇਖ ਸਕਦੇ ਨਾਰੀਅਲ, ਇਹ ਜੀ ਸਾਰੇ ਤੋੜ ਕੇ ਜੀ ਇਹ ਸੇਲ ਕਰਦੇ ਆ, ਵਧੀਆ ਚੰਗੀ ਇਨਕਮ ਹੋ ਜਾਂਦੀ ਹੈ ਇਹਨਾਂ ਦੀ। ਤੇ ਠੀਕ ਹੈ ਸਾਰਾ ਕੁਛ। ਤੇ ਜਿਹੜੇ ਇਹਨਾਂ ਦੇ ਵਾਈਫ ਨੇ, ਉਹ ਹੈਗੇ ਨੇ ਟੀਚਰ।
ਲਓ ਜੀ, ਇਹ ਹੈਗੇ ਨੇ ਜੀ ਪਾਨ ਦੇ ਪੱਤੇ। ਆਪਾਂ ਕਹਿੰਦੇ ਇੰਡੀਅਨ ਪਾਨ ਦੇ ਪੱਤੇ ਤੇ ਸ਼੍ਰੀਲੰਕਾ ਦੇ ਵਿੱਚ ਬੀਟਲ।
බුලත්, බුලත්. Sinhala බුලත්.
ਸਿੰਗਲਾ ਦੇ ਵਿੱਚ ਕਹਿੰਦੇ ਨੇ ਬੁਲਦ।
Our language බුලත්. බුලත්.
ਤੇ ਇਹ ਪੱਤੇ ਜੀ ਇੱਥੋਂ ਇਹ ਪਾਕਿਸਤਾਨ ਨੂੰ ਜਾਂਦੇ ਨੇ ਜੀ। ਇਹ ਸਾਰੇ ਪੱਤਿਆਂ ਦੀ ਖੇਤੀ ਕਰਦੇ ਆ ਤੇ ਵਧੀਆ ਚੰਗੀ ਇਨਕਮ ਹੁੰਦੀ ਹੈ ਜੀ। ਬਾਈ ਜੀ, ਜਿਹੜੀ ਨੇਚਰ ਹੈ ਜੀ, ਸਾਨੂੰ ਬਹੁਤ ਸਾਰਾ ਕੁਝ ਨੇਚਰ ਹੀ ਦਿੰਦੀ ਹੈ ਤੇ ਅਸੀਂ ਨੇਚਰ ਨੂੰ ਕੀ ਦੇ ਰਹੇ ਹਾਂ? ਕੁਝ ਨਹੀਂ, ਹੈ ਨਾ ਜੀ? ਤੇ ਆਪਾਂ ਨੇਚਰ ਨੂੰ ਦੇ ਰਹੇ ਹਾਂ ਸਿਰਫ, ਮਤਲਬ ਡਿਸਟਰਾਏ ਕਰ ਰਹੇ ਹਾਂ ਆਪਾਂ, ਖਤਮ ਕਰ ਰਹੇ ਹਾਂ ਨੇਚਰ ਨੂੰ। ਸੋ ਦਰਖਤ ਲਾਓ ਜੀ ਵੱਧ ਤੋਂ ਵੱਧ ਤੇ ਨੇਚਰ ਨੂੰ ਆਪਣਾ ਮਤਲਬ ਆਪਾਂ ਹੋਰ ਥੋੜ੍ਹਾ ਜਿਹਾ ਉਹਨੂੰ ਲੌਂਗ, ਚਲੋ ਠੀਕ ਹੈ ਜੀ, ਦੁਨੀਆ ਨੇ ਖਤਮ ਹੋਣਾ, ਠੀਕ ਹੈ, ਲੋਕੀ ਗੱਲਾਂ ਕਰਦੇ ਨੇ ਬਹੁਤ, ਦੁਨੀਆ ਖਤਮ ਹੋਊਗੀ, ਇੱਦਾਂ ਉੱਦਾਂ ਯੇ ਵੋ, ਤੇ ਠੀਕ ਆ, ਹੋਊਗੀ ਖਤਮ, ਕੋਈ ਗੱਲ ਨਹੀਂ, ਪਰ ਆਪਾਂ ਉਹਨੂੰ ਖਤਮ ਕਰਨ ਦੇ ਜ਼ਿਆਦਾ ਵਿੱਚ ਉਹਦੇ ਹਿੱਸਾ ਕਿਉਂ ਪਾਈਏ ਆਪਾਂ? ਪੋਲੀਥੀਨ ਘੱਟ ਯੂਜ਼ ਕਰੀਏ, ਠੀਕ ਹੈ ਨਾ ਜੀ? ਆਪਣੇ ਝੋਲੇ ਲੈ ਕੇ ਘਰ ਨੂੰ ਆਪਣੇ ਜਾਈਏ ਆਪਾਂ, ਹੈ ਨਾ? ਸੋ ਜਿਹੜਾ ਇੱਕ ਲਾਸਟ ਦੇ ਵਿੱਚ ਗੱਲ ਇਹ ਕਹੂੰਗਾ, ਜਿਹੜਾ ਸੋਸ਼ਲ ਮੀਡੀਆ ਨਾ, ਇਹਨੂੰ ਯੂਜ਼ ਕਰੋ, ਬਹੁਤ ਚੰਗੇ ਚੰਗੇ ਕੰਮਾਂ ਲਈ ਯੂਜ਼ ਕਰੋ, ਮਾੜੇ ਕੰਮਾਂ ਲਈ ਯੂਜ਼ ਨਾ ਕਰੋ ਇਹਨੂੰ, ਠੀਕ ਹੈ ਕਿ ਨਹੀਂ ਜੀ? ਤੇ ਜੇ ਤੁਹਾਡੇ ਕੋਲ ਕੋਈ ਚੰਗਾ ਗਿਆਨ ਹੈਗਾ ਤਾਂ ਉਹਨੂੰ ਤੁਸੀਂ ਅੱਗੇ ਬੰਦਿਆਂ ਦੇ ਵਿੱਚ ਵਧਾਓ, ਆਪਣਾ ਮੈਸੇਜ ਛੱਡੋ। ਸੋ ਅਸੀਂ ਵੀ ਥੋੜ੍ਹਾ ਜਿਹਾ ਕੋਸ਼ਿਸ਼ ਕਰਾਂਗੇ ਹੁਣ ਇੱਦਾਂ ਵੀਡੀਓ ਪਾਉਣ ਦੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਤੇ ਬਹੁਤ ਚੰਗਾ ਲੱਗਿਆ ਉਰੇ ਆ ਕੇ। ਮੈਨੂੰ ਤਾਂ ਵੈਸੇ ਹੀ ਇੱਦਾਂ ਦਾ ਜਿਹੜਾ ਇਨਵਾਇਰਮੈਂਟ ਹੈ, ਮੈਨੂੰ ਬਹੁਤ ਚੰਗਾ ਲੱਗਦਾ। ਮੈਨੂੰ ਸ਼ਹਿਰ ਬਿਲਕੁਲ ਵੀ ਚੰਗਾ ਨਹੀਂ ਲੱਗਦਾ, ਵੈਸੇ ਸਾਰਿਆਂ ਨੂੰ ਹੀ ਲੱਗਦਾ ਹੈਗਾ। ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਜੀ। ਤੇ ਅਸੀਂ ਹੁਣ ਇੱਕ ਸਟਾਰਟ ਕੀਤੀ ਹੈ ਜੀ 8 ਕਿਲੋਮੀਟਰ ਦੀ ਰਾਈਡ। ਦੇਖ ਸਕਦੇ ਆ ਬਲਜਿੰਦਰ ਕੌਰ ਆ ਰਹੇ ਆ ਪਿੱਛੇ, ਸਾਈਕਲਿੰਗ ਕਰ ਰਹੇ ਹਾਂ ਦੋਵੇਂ ਜਣੇ ਅਸੀਂ, ਤੇ ਨਾਲ ਸਾਡੇ ਹੈਗੇ ਨੇ ਸਾਡੇ ਦੋਸਤ, ਸ਼੍ਰੀਲੰਕਨ ਫਰੈਂਡ। ਨੇਮ ਮਨਿੰਦਰ?
RMC Ratnayake.
ਹਾਂ, RMC Ratnayake. ਤੇ ਉਹਨਾਂ ਨਾਲ ਆਪਾਂ ਕਰ ਰਹੇ ਹਾਂ ਰਾਈਡਿੰਗ, ਉਹ ਜਾ ਰਹੇ ਹਾਂ ਅੱਗੇ ਅੱਗੇ। ਇਹ ਰਾਈਡ ਇਹਨਾਂ ਦੇ ਘਰ ਤੋਂ ਸ਼ੁਰੂ ਕੀਤੀ ਹੈ ਆਪਾਂ ਨੇ ਤੇ 8 ਕਿਲੋਮੀਟਰ ਦੀ ਰਾਈਡ ਕਰ ਰਹੇ ਹਾਂ ਅਸੀਂ। Eco friendly, budget friendly. ਚਲੋ, ਮੈਂ ਵੀਡੀਓ ਬਣਾਉਣ ਲੱਗਿਆ ਤੁਹਾਡੀ। ਹੈਲੋ ਬਲਜਿੰਦਰ ਕੌਰ ਜੀ, लग रहा साइकिल चला के श्रीलंका में आपको?
ਵਧੀਆ ਲੱਗ ਰਿਹਾ, ਵਧੀਆ।
बहुत अच्छा लग रहा ਨਾ? ਕੀ ਮੈਸੇਜ ਦਓਗੇ ਯੂਥ ਨੂੰ?
ਸਾਈਕਲ ਚਲਾਓ, ਦਿਮਾਗ ਤੇਜ਼ ਕਰੋ। ਇੱਕ ਟਾਈਮ 'ਚ ਤੁਸੀਂ ਪੈਰ ਵੀ ਐਕਸਰਸਾਈਜ਼ ਕਰ ਰਹੇ ਆ, ਅੱਖਾਂ ਦਾ ਬੈਲੈਂਸ, ਦਿਮਾਗ ਬੈਲੈਂਸ, ਤਿੰਨੇ ਚੀਜ਼ਾਂ ਦਾ ਬੈਲੈਂਸ ਹੈ ਤਾਂ ਤੁਸੀਂ ਸਾਈਕਲਿੰਗ ਕਰ ਸਕਦੇ ਹੋ, otherwise no. But I'm scared from a traffic.
Yes, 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 yes. ਸੋ ਸੁਣ ਲਿਆ ਜੀ ਸਾਰਿਆਂ ਨੇ, ਬਲਜਿੰਦਰ ਕੌਰ ਜੀ ਦਾ ਸੁਨੇਹਾ ਇਹ ਹੈ। ਸੋ ਸਾਨੂੰ ਵੀ ਇਹ ਅਕਲ ਬਾਈ ਇਹ ਤਾਂ ਹੀ ਆਈ ਹੈ, ਥੋੜ੍ਹਾ ਅਸੀਂ ਟਰੈਵਲ ਕੀਤਾ, ਲੋਕਾਂ ਨੂੰ ਮਿਲੇ ਗਿਲੇ, ਹੈ ਨਾ, ਉਹਨਾਂ ਨਾਲ ਰਹੇ ਤੇ ਉਹਨਾਂ ਦਾ ਕਲਚਰ ਦੇਖਿਆ, ਕੁਛ ਆਪਣਾ ਦੇਖਿਆ, ਉਹਨਾਂ ਨੂੰ ਦਿਖਾਇਆ ਤੇ ਰਲ ਮਿਲ ਕੇ ਬੈਠ ਕੇ ਖਾਧਾ ਪੀਤਾ। ਸੋ ਉਹਦੇ ਕਰਕੇ ਸਾਨੂੰ ਇਹ ਚੀਜ਼ਾਂ ਸਿੱਖਣ ਨੂੰ ਮਿਲੀਆਂ। ਸੋ ਜਦ ਤੱਕ ਤੁਸੀਂ ਘਰੋਂ ਨਿਕਲਦੇ ਨਹੀਂ ਹੈਗੇ ਤਾਂ ਉਦੋਂ ਤੱਕ ਨਹੀਂ ਇਹ ਚੀਜ਼ਾਂ ਸਿੱਖ ਪਾਉਂਗੇ। ਐਂਡ the and ਦੇਖੋ, ਜਾਣਾ ਤਾਂ ਸਭ ਨੇ ਹੀ ਹੈ ਜੀ, ਕੁਛ ਚੰਗਾ ਕਰਕੇ ਚਲੇ ਜਾਈਏ ਤਾਂ ਚੰਗੀ ਗੱਲ ਹੈ। ਲਓ ਜੀ, ਇਹ ਨੇ ਆਪਣੇ ਫਰੈਂਡ, ਸੇ ਹਾਈ। ਤੇ ਇਹ ਸਾਨੂੰ ਲੈ ਕੇ ਆਏ ਹੋਏ ਨੇ ਰਾਈਡ ਤੇ, 8 ਕਿਲੋਮੀਟਰ ਦੀ ਰਾਈਡ ਤੇ। ਬਹੁਤ ਸੋਹਣਾ ਵਾਤਾਵਰਨ ਹੈ ਜੀ, ਸਾਹ ਬਹੁਤ ਸੋਹਣਾ ਆ ਰਿਹਾ ਹੈ, ਕੋਈ ਥਕਾਵਟ ਨਹੀਂ ਮਹਿਸੂਸ ਹੋ ਰਹੀ। ਤੇ ਮਤਲਬ ਆਕਸੀਜਨ ਲੈਵਲ ਬਹੁਤ ਵਧੀਆ ਹੈ ਤੇ ਵੈਦਰ ਤਾਂ ਬਹੁਤ ਵਧੀਆ ਜੀ, ਵੈਦਰ ਦਾ ਤਾਂ ਕੀ ਕਹਿਣਾ ਹੈ ਜੀ, ਏ ਕਲਾਸ। ਆਪਾਂ ਖੜ੍ਹੇ ਹਾਂ ਜੀ ਸ਼੍ਰੀਲੰਕਾ ਦੇ ਵਿੱਚ ਤੇ ਜਗ੍ਹਾ ਦਾ ਨਾਮ ਹੈਗਾ ਪਾਂਡਵਾਸ ਨੂਅਰ।
In the Kurunegala district of Sri Lanka. Kurunegala district.
Kurunegala district, okay, Sri Lanka, okay. ਤੇ ਇਹ ਜਿਹੜੇ ਤੁਹਾਨੂੰ ਆਹ ਦਿਖ ਰਿਹਾ ਜੀ, ਇਹ ਕਨਾਲ ਦਿਖ ਰਹੀ ਹੈ, ਇਹਦੇ ਵਿੱਚ ਨਾ ਮਤਲਬ ਪਾਣੀ ਛੱਡਿਆ ਜਾਂਦਾ ਸੀ ਪਹਿਲਾਂ, ਤੇ ਪਾਣੀ ਛੱਡ ਕੇ ਇਹਦੇ ਵਿੱਚ ਫਿਰ ਉਹ ਹੁੰਦੇ ਸੀਗੇ ਕ੍ਰੋਕੋਡਾਈਲ ਵਗੈਰਾ ਛੱਡੇ ਹੁੰਦੇ ਸੀਗੇ, ਤਾਂ ਕਿ ਜਿਹੜਾ ਦੁਸ਼ਮਣ ਹੈ ਵੀ ਅੰਦਰ ਨਾ ਜਾ ਸਕੇ। ਅੰਦਰ ਰਾਜੇ ਦਾ ਜਿਹੜਾ ਹੈਗਾ ਉਹ ਮਹਿਲ ਹੈ, ਦਿਖਾਉਂਦੇ ਤੁਹਾਨੂੰ ਅੰਦਰ ਜਾ ਕੇ ਆਪਾਂ। ਸਾਈਕਲ ਰਾਈਡ ਤੇ ਹੈ, ਦੇਖ ਸਕਦੇ ਹੋ ਤੁਸੀਂ, ਦੋ ਸਾਈਕਲ ਮਿਲੇ ਹੋਏ ਆ ਸਾਨੂੰ। ਤੇ ਸਾਈਕਲ ਰਾਈਡ ਸਾਡੀ 8 ਕਿਲੋਮੀਟਰ ਦੀ ਸ਼ੁਰੂ ਕੀਤੀ ਹੋਈ ਤੇ ਆਪਾਂ ਪਹੁੰਚ ਗਏ ਸੀਗੇ। ਇੱਕ ਪਲੇਸ ਹੈ, ਉਹਦੇ ਆਪਾਂ ਅੰਦਰ ਜਾ ਰਹੇ ਹਾਂ ਹੁਣ। ਦੇਖ ਸਕਦੇ ਹੋ ਤੁਸੀਂ, ਆਹ ਨਾਲ ਪਾਣੀ ਹੈ। ਇਹ ਕੋਈ ਰਾਜੇ ਦਾ ਇਹ ਉਹ ਸੀਗਾ ਜੀ, ਕੋਈ ਕਿਲ੍ਹਾ ਵਗੈਰਾ, ਰਾਜੇ ਦਾ ਮਹਿਲ ਸੀ ਕੋਈ ਇਹ। ਉੱਥੇ ਜਾ ਰਹੇ ਹਾਂ ਆਪਾਂ। ਬਾਈ, ਸਾਈਕਲ ਚਲਾਇਆ ਕਰੋ ਬਾਈ।
This water canal is called moat.
Okay.
Moat, moat.
ਮੋਟ, ਓ ਅੱਛਾ। ਦੇਖ ਸਕਦੇ ਹੋ ਜੀ, ਇਹ ਕਨਾਲ ਦਾ ਜਿਹੜਾ ਨਾਮ ਹੈ, ਇਹਦਾ ਮੋਟ ਨਾਂ ਹੈ ਜੀ ਇਹਦਾ, ਠੀਕ ਹੈ ਜੀ। ਤੇ ਆਹ ਹੈਗਾ The place. ਇੱਧਰ ਵਾਲੀ ਸਾਈਡ ਦੇਖੋ ਜੀ, ਕੋਇਲ, ਆਹ, ਮੋਰ ਬੋਲਦੇ ਨੇ। ਇਹ ਦੋਨੋਂ ਸਾਈਡ ਸੀਗੀ, ਇਹ ਜਿਹੜੀ ਰਾਜੇ ਦੀ ਉਹ ਸੀਗੀ ਨਾ, ਆਪਣਾ ਅੰਦਰ ਮਹਿਲ ਸੀਗਾ, ਇਹ ਦੋਨੋਂ ਸਾਈਡ ਬਣਾਈ ਵੀ ਸੀਗੀ। ਇੱਧਰ ਆਹ ਮੇਨ ਗੇਟ ਸੀਗਾ, ਇਹ ਦੇਖ ਸਕਦੇ ਗੇਟ ਆ ਇਹ। ਤੇ ਇਹਦੇ ਵਿੱਚ ਕ੍ਰੋਕੋਡਾਈਲ ਵਗੈਰਾ ਹੋਰ ਕਾਫੀ ਕੁਛ ਛੱਡਿਆ ਹੋਇਆ ਸੀਗਾ ਕਿ ਵੀ ਜਿਹੜਾ ਦੁਸ਼ਮਣ ਹੈ ਵੀ ਅੰਦਰ ਨਾ ਆ ਸਕੇ, ਸੇਫਟੀ ਪਰਪਸ, ਅਦਰਵਾਈਜ਼ ਐਸਾ ਕੁਛ ਨਹੀਂ ਸੀਗਾ। ਤੇ ਦੇਖ ਸਕਦੇ ਜੀ, ਦਰਖਤ ਹੀ ਦਰਖਤ ਨੇ, ਦਰਖਤ ਹੀ ਦਰਖਤ ਨੇ। ਸੋ ਜਿਹਦੇ ਕੋਲ, ਜਿਹੜੀ ਸਟੇਟ ਕੋਲ, ਜਿਹੜੇ ਦੇਸ਼ ਕੋਲ ਐਦਾਂ ਦਾ ਇਨਵਾਇਰਨਮੈਂਟ ਹੈਗਾ, ਤਾਂ ਸਮਝ ਲਓ ਉਹ ਦੁਨੀਆ ਦਾ, ਹਾਂ, ਉਹ ਗਰੀਬ ਨਹੀਂ ਹੈਗਾ, ਉਹਨੂੰ ਗਰੀਬ ਨਹੀਂ ਕਹਿ ਸਕਦੇ ਉਹਨੂੰ। ਉਹ ਉਗਾ ਕੇ ਖਾ ਸਕਦਾ, ਉਹਦੇ ਕੋਲ ਆਕਸੀਜਨ ਹੈ, ਸਾਰਾ ਕੁਛ ਵਧੀਆ ਹੈ। ਹਾਂ, ਸੋ ਬਚਾਓ, ਨੇਚਰ ਨੂੰ ਬਚਾਓ, ਠੀਕ ਹੈ ਜੀ। ਦੇਖ ਸਕਦੇ ਜੀ, ਇੰਨੀ ਗ੍ਰੀਨਰੀ ਹੋਣ ਦੇ ਬਾਵਜੂਦ ਵੀ ਦੇਖੋ, ਆਹ ਨਵੇਂ ਨਵੇਂ ਬੂਟੇ ਲਾਏ ਹੋਏ ਆ, ਦੇਖੋ ਅੰਬ ਦੇ। ਉਹ ਲੱਗਿਆ ਹੋਇਆ ਅੰਬ ਦਾ ਬੂਟਾ, ਆਹ ਲੱਗਿਆ ਹੋਇਆ ਅੰਬ ਦਾ ਬੂਟਾ ਤੇ ਆਹ ਲੱਗਿਆ ਹੋਇਆ ਅੰਬ ਦਾ ਬੂਟਾ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ, ਆਹ ਲਿਖਿਆ ਹੋਇਆ ਇਹਦਾ, ਇਹਦੇ ਕਰਕੇ ਪ੍ਰਸਿੱਧ ਹੈ ਜੀ ਇਹ।
අපි මේ රාජමාලිගාවේ ඇතුලේ ඉන්නේ.
ਤੇ ਆਹ ਵਾਲਾ ਜੀ ਉਹ ਹੈਗਾ ਜੀ, ਮਤਲਬ ਲਿਖਿਆ ਗਿਆ ਪੱਥਰ ਇੱਥੇ ਬੈਠਣੇ ਵਾਲਾ।
අපි තුන්දෙනා ඇවිල්ලා ඉන්නේ. ඔව්. They have thought of the technology those days.
ਦੇਖ ਸਕਦੇ ਜੀ। How many year old, I think?
More than 1000 years.
1000 year.
1020 years, yeah.
1000 ਸਾਲ ਤੋਂ ਵੱਧ ਪੁਰਾਣੀ ਹੈ ਜੀ ਇਹ। ਕੀ ਹੈ ਜੀ ਇਹ?
ਟਾਇਲਟ।
ਟਾਇਲਟ।
ਤੇ ਇਹ ਜਿਹੜੇ ਗਾਰਬੇਜ ਹੈ ਜਾ ਕੇ ਉੱਧਰ ਕਿਤੇ ਗਿਰ ਰਿਹਾ ਹੈ।
ਹਾਂ, ਇੱਥੋਂ।
Find the way.
Yes, yes. ਲਓ, ਜਾ ਕੇ ਦੇਖਦੇ ਹਾਂ ਆਪਾਂ ਉੱਧਰਲੀ ਸਾਈਡ ਜੀ।
I think ਜਿਹੜਾ ਉਹ ਖੂਹ ਸੀ ਸ਼ਾਇਦ ਉਹ ਚ ਜਾਂਦਾ ਸੀ।
ਯੈਸ।
ਪਾਈਪ ਟੁੱਟ ਗਿਆ।
ਯੈਸ, ਯੈਸ, ਉਹ ਲਿਖਿਆ ਹੋਇਆ, ਉਹਦੇ ਵਿੱਚ ਜਾਂਦੀ ਹੈ ਅੰਦਰ। No pipe, no pipe, ਅੰਦਰ no pipe. Just, I think, yes, yes. ਆਹ ਖਾਲੀ ਚ ਨੂੰ ਉੱਥੇ ਬੰਦਾ ਬੈਠਦਾ ਸੀਗਾ ਜੀ, ਤੇ ਇੱਥੋਂ ਕਰਕੇ ਆਪਣਾ ਖਾਲੀ ਦੇ ਵਿੱਚ ਜਾ ਕੇ ਤੇ ਆਹ ਆਪਣਾ ਜਿਹੜਾ ਬਣਿਆ ਹੋਇਆ, ਖੂਹ ਬਣਿਆ ਹੋਇਆ, ਮਤਲਬ ਜਿਵੇਂ ਆਪਣੇ ਇੱਥੇ ਬਣਦੀਆਂ ਨੇ ਹੌਦੀਆਂ, ਉੱਦਾਂ ਦਾ ਪੁਰਾਣਾ ਬਣਿਆ ਹੋਇਆ, ਦੇਖ ਸਕਦੇ ਹੋ ਪੱਥਰ ਦਾ। ਤੇ ਡੂੰਘਾ ਤੁਸੀਂ ਦੇਖ ਸਕਦੇ ਹੋ ਇੱਥੋਂ। ਹਾਂ, ਥੋੜ੍ਹਾ ਹੀ ਡੂੰਘਾ ਇਹ, ਜ਼ਿਆਦਾ ਨਹੀਂ ਹੈਗਾ। ਇਹਦੇ ਵਿੱਚੋਂ ਫਿਰ ਬਾਅਦ ਚ ਪਾਣੀ ਇੱਧਰ ਉੱਧਰ ਚਲਾ ਜਾਂਦਾ ਸੀਗਾ। ਬਾਕੀ ਆ ਕੇ ਇੰਨੀ ਕੁ ਜਾਣਕਾਰੀ ਸਾਡੇ ਕੋਲ ਹੈ ਜੀ, ਜਿਵੇਂ ਬੰਦੇ ਦੱਸਦੇ ਨੇ। ਕੀ ਨੇ ਇਹ?
Store room.
Okay, ਹਾਂ, ਉਹ ਲਿਖਿਆ ਹੋਇਆ ਸਟੋਰ ਰੂਮ। ਇਹ ਸਟੋਰ ਰੂਮ ਬਣਾਏ ਹੋਏ ਸੀ, ਇਹ ਦੇਖ ਲਓ।
ਇਹ ਸਮੇਂ ਦੀਆਂ ਗੱਲਾਂ ਨੇ ਜੀ ਸਾਰੀਆਂ, ਸਮਾਂ ਸਮਾਂ ਸਮਰੱਥ। ਸੋ ਸਮੇਂ ਦਾ ਹਮੇਸ਼ਾ ਉਹ ਕਰਿਆ ਕਰੋ ਜੀ, ਰਿਸਪੈਕਟ ਕਰਿਆ ਕਰੋ, ਸਮੇਂ ਦੀ ਕਦਰ ਕਰਿਆ ਕਰੋ ਹਮੇਸ਼ਾ। ਸਾਡੇ ਬਜ਼ੁਰਗ ਵੀ ਕਹਿੰਦੇ ਸੀਗੇ ਤੇ ਹੁਣ ਅਸੀਂ ਵੀ ਦੱਸਦੇ ਹਾਂ, ਠੀਕ ਹੈ ਜੀ। ਜਦ ਜਿਵੇਂ ਜਿਵੇਂ ਬੰਦੇ ਨੂੰ ਪਤਾ ਲੱਗੀ ਜਾਂਦਾ, ਸਮੇਂ ਦੀ ਕਦਰ ਕਰਨੀ ਚਾਹੀਦੀ ਹੈ।
ਹਿਸਟਰੀ 1187 ਤੋਂ ਲੈ ਕੇ 1196 AD period, 12ਵੀਂ ਸੈਂਚੁਰੀ, ਸਕ੍ਰਿਪਟ ਮੇਦੀਵਾਲਾ ਤਮਿਲ ਲੈਂਗੁਏਜ, ਮੇਦੀਵਾਲਾ ਤਮਿਲ।
ਇਹ ਹੈਗਾ ਜੀ ਗੁੰਪਾ। ਇਹਨੂੰ ਗੁੰਪਾ ਕਹਿੰਦੇ ਆ, ਜਿਹੜੇ ਗੋਲ ਗੋਲ ਜਿਹੇ ਹੁੰਦੇ ਨੇ ਇਹ ਨਾ, ਇਹ ਬੁੱਧਿਸਟ ਜਿਹੜੇ ਹੈਗੇ ਨੇ ਉਹਨਾਂ ਦੇ ਰਿਲੇਟਡ ਹੁੰਦੇ ਆ ਹਨਾ। ਆਪਾਂ ਆਏ ਆ ਇੱਕ ਹੋਰ ਪਲੇਸ ਦੇ ਉੱਪਰ, ਆਓ ਦਿਖਾਉਂਦੇ ਹਾਂ ਫਿਰ ਤੁਹਾਨੂੰ।
Here, I take them here and so.
ਇਹ 2000 ਸਾਲ ਤੋਂ ਮਤਲਬ ਪੁਰਾਣਾ ਜੀ ਜਿਹੜਾ ਗੁੰਪਾ ਹੈਗਾ।
History mention කරලා නෑ නේ. This is the same temple, huh?
Yes, this is a temple. Buddhist temple.
Yeah, Buddhist.
Yes. ਆ ਬੁੱਧਾ ਜੀ ਦੀ ਮੂਰਤੀ ਹੈ ਜੀ ਇਹ। Very heavy. Great experience.
Okay. Ready?
Just one try.
Start.
ਲੋ ਜੀ, ਸਰਦਾਰ ਜੀ ਬੱਚੇ ਬਣਨ ਲੱਗੇ ਨੇ। ਇਹ ਲੈਲੀ ਪਿੰਗ ਆ, ਯੈਸ।
ਲੋ ਜੀ ਸਰਦਾਰ ਜੀ, ਬੱਚੇ ਬਣ ਗਏ।
ਇੱਕ ਫੜ ਲੈ, ਇੰਨਾ ਕਿੰਨਾ ਕੁ ਹੋਇਆ। ਤੇ ਆਪਾਂ ਇੱਕ ਖੜ੍ਹੇ ਹਾਂ ਇੱਕ ਜਗ੍ਹਾ ਦੇ ਵਿੱਚ ਜਿਹੜੀ ਕਿ ਹੈਗੀ ਹੈ ਸ਼੍ਰੀਲੰਕਾ ਦੇ ਵਿੱਚ, ਪਾਂਡਵਾਜ਼ ਨਵਾਰਾ, ਠੀਕ ਹੈ ਜੀ।
ਨੁਵਾਰਾ।
ਇੱਥੇ ਇੱਕ ਦਰਖਤ ਹੈ ਬਹੁਤ ਵੱਡਾ ਪੁਰਾਣਾ, ਆਹ ਦੇਖ ਸਕਦੇ ਹੋ ਸਾਡੇ ਤੁਸੀਂ ਪਿੱਛੇ, ਹੈ ਨਾ ਜੀ, ਬਰੋਟਾ ਇਹ ਕਾਫੀ ਵੱਡਾ ਹੈ, ਹੈ ਨਾ ਜੀ। ਤੇ ਆਹ ਦੇਖੋ, ਜਿਹੜੀਆਂ ਜਿਹੜੀਆਂ ਇਹਦਾ ਇਹ ਜੜ ਹਿੱਲ ਰਹੀ ਹੈ, ਤੇ ਇਹਨੇ ਇੱਕ ਦਿਨ ਹੌਲੀ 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 ਹੌਲੀ, ਅੱਜ ਤਾਂ ਜੇ ਨਾ ਇਹ ਲੋਕੀ ਤੋੜਨ ਤਾਂ ਇਹਨੇ ਨੀਚੇ ਧਰਤੀ ਦੇ ਵਿੱਚ ਆ ਕੇ ਦੁਬਾਰਾ ਉੱਗ ਜਾਣਾ। ਉੱਗ ਜਾਣਾ ਮਤਲਬ ਜੜ੍ਹਾਂ ਬਣ ਜਾਣੀਆਂ ਇਹਦੀਆਂ, ਹੈ ਨਾ। ਜੜ ਤਾਂ ਹੈਗੀ ਉਹ ਇਹ ਨਾ, ਜੜ ਬਣੂਗੀ ਕਿਵੇਂ? ਤੇ ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ, ਆਹ ਹੀ ਉੱਪਰੋਂ ਜੀ ਜਿਵੇਂ ਆਹ ਨਾਲ ਆ ਰਿਹਾ ਪਤਲਾ ਜਿਹਾ, ਉਵੇਂ ਹੀ ਇਹ ਆਉਂਦੀ ਸੀਗੀ ਪਹਿਲਾਂ ਸੇਮ, ਤੇ ਆ ਕੇ ਥੱਲੇ ਦੇਖੋ, ਦੇਖੋ, ਇਹਨੇ ਪੂਰਾ ਮਤਲਬ ਜੜ ਵਾਲਾ ਕੰਮ ਕਰ ਰਿਹਾ। ਲਾਈਕ ਜਿੱਦਾਂ ਆਹ ਵੀ ਹੈ ਮੋਟਾ ਤਣਾ ਸੇਮ ਆਹ, ਹੈ ਨਾ, ਸੇਮ ਉੱਦਾਂ ਉਹ। ਤੇ ਕੱਲ੍ਹ ਨੂੰ ਇਹਦੀ ਜਿਹੜਾ ਮੇਨ ਬ੍ਰਾਂਚ ਹੈ, ਮੇਨ ਤਣਾ ਇਹਦਾ, ਉਹ ਰਹੇ ਨਾ ਰਹੇ ਕੋਈ ਮਤਲਬ ਨਹੀਂ ਹੈਗਾ। ਜਿਹੜਾ ਕਿ ਇੱਕ ਬਹੁਤ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ ਵੀ ਇਹਦਾ ਜੜ ਨਹੀਂ ਹੈ, ਜੜ ਨਹੀਂ ਹੈ, ਜੜ ਨਹੀਂ ਹੈ, ਮੈਂ ਬਹੁਤ ਵਾਰੀ ਦੇਖਿਆ ਵੀਡੀਓ ਦੇ ਵਿੱਚ। ਉਹ ਆਹ ਕਾਰਨ ਹੈ ਜੀ, ਉਹਨਾਂ ਦੇ ਤਣੇ ਹੁੰਦੇ ਜਿਹੜੇ ਦੁਬਾਰਾ ਉਹ ਜਿਵੇਂ ਆਹ ਦੇਖ ਰਹੇ ਹੋ ਤੁਸੀਂ, ਆਹ ਸਾਰੇ ਜਿੰਨੇ ਵੀ ਆਹ ਦਿਖ ਰਹੇ ਤੁਹਾਨੂੰ, ਇਹ ਇੱਕ ਨਾ ਇੱਕ ਦਿਨ ਜੇ ਨਾ ਇਹਨਾਂ ਨੂੰ ਇਹ ਕੱਟਣ ਤਾਂ ਇਹਨਾਂ ਨੇ ਧਰਤੀ ਦੇ ਵਿੱਚ ਜਾ ਕੇ ਦੁਬਾਰਾ ਜੜ੍ਹਾਂ ਫੜ ਲੈਣੀ, ਜਿਵੇਂ ਆਹ ਬਣੇ ਹੋਏ ਨੇ ਆਹ ਵਾਲੇ, ਠੀਕ ਹੈ ਜੀ, ਜਿਵੇਂ ਆਹ ਬਣੇ ਹੋਏ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਸੋ ਇਹਦਾ ਹੈਗਾ ਮੇਨ ਤਣਾ ਆਹ ਵਾਲਾ, ਆਹ ਵਾਲਾ ਮੇਨ ਤਣਾ ਇਹਦਾ। ਇਹ ਕੱਲ੍ਹ ਨੂੰ ਰਹੇ ਨਾ ਰਹੇ ਕੋਈ ਚੱਕਰ ਨਹੀਂ ਹੈਗਾ, ਪਰ ਬਰੋਟਾ ਜਿਹੜਾ, ਇਹ ਜਿਹੜਾ ਬਰੋਟਾ ਇਹ ਰਹੂਗਾ ਜੀ ਇਹ, ਠੀਕ ਹੈ ਜੀ। ਤੇ ਵੀ ਹਾਂ, ਆਹ ਵੀ ਇਹਦਾ ਤਣਾ ਹੀ ਹੈ ਜੀ, ਜਿਹੜਾ ਦੁਬਾਰਾ ਆ ਕੇ ਹੋਇਆ ਵਾ। ਸੋ ਨੇਚਰ ਬੜੀ ਬਲਵਾਨ ਹੈ ਜੀ, ਨੇਚਰ ਇਹ ਸਭ ਕੁਛ ਹੈ, ਨੇਚਰ ਰੱਬ ਹੈ, ਨੇਚਰ ਦਾ ਆਪਾਂ ਖਿਆਲ ਰੱਖੋ। ਹਾਏ, ਹੈਲੋ।